ਇੰਦੇ ਵਿੱਚ ਖਾਸ ਤੌਰ ਤੇ ਪਾਨਾ ਸਿੱਧੂ ਦਾ ਰੋਲ ਆਇਆ ਸਾਹਮਣੇ ਪਾਨਾ ਸਿੱਧੂ ਉਸ ਚ ਕਾਸਟਿੰਗ ਵਿੱਚ ਵੀ ਕਰਦੇ ਨਜ਼ਰ ਆ ਰਹੇ ਨੇ ਪਾਨਾ ਸਿੱਧੂ ਬੇਸਿਕਲੀ ਇੱਕ ਅਖੌਤੀ ਵਿਅਕਤੀ ਹੈ ਸਿੱਧੂ ਮੂਸੇਵਾਲਾ ਦਾ ਹਮਦਰਦੀ ਹੁੰਦਾ ਤਾਂ ਉਹ ਇਸ ਵੀਡੀਓ ਦੇ ਵਿੱਚ ਸਿਰਫ ਹੁੰਦੇ ਮਦਰ ਫਾਦਰ ਨੂੰ ਲੈ ਕੇ ਆਂਦਾ ਨਾ ਕਿ ਆਪ ਗੱਡੀ 'ਚ ਉਤਰਨ ਨਾਲੇ ਜਿਹੜੀ ਸ਼ੋਟ ਲੈ ਰਿਹਾ ਮਤਲਬ ਆਪਣੇ ਆਪ ਨੂੰ ਬਦਮਾਸ਼ ਸ਼ੋਅ ਕਰ ਰਿਹਾ ਬਹੁਤ ਲੋਕਾਂ ਦੇ ਜਾ ਕੇ ਡਰਾਵੇ ਪਾਉਂਦਾ ਮੈਂ ਉਹਨੂੰ ਬੇਨਤੀ ਕਰਾਂਗਾ ਕਿ ਦੀ ਲੁਧਿਆਣੇ ਆ ਕੇ ਫੋਨ ਕਰ ਦੇ। ਅਸੀਂ ਵੀ ਕਿਸੇ ਸ਼ੇਰਨੀ ਮਾਂ ਦਾ ਦੁੱਧ ਪੀਤਾ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆ। ਟਾਈਗਰ ਹਲਵਾਰਾ ਜਿਹੜਾ ਸਿੰਗਰ ਹੈ ਇਹਨੇ ਉਹਨਾਂ ਨੂੰ ਅੰਕਲ ਨੂੰ ਗੁੰਮਰਾਹ ਕੀਤਾ। ਅੰਕਲ ਨੂੰ ਦੱਸਿਆ ਹੀ ਨਹੀਂ ਕਿ ਉਹ ਮੇਰੇ ਨਾਲ ਬੌਂਡ ਹੈ। ਟਾਈਗਰ ਮੇਰੇ ਨਾਲ 4 ਸਾਲ ਲਈ ਬੌਂਡ ਸੀ। ਤੇ ਲੁਧਿਆਣੇ ਵੀ ਗਾਣੇ ਕਰਾਏ ਸੀ ਤੇ ਸਾਨੂੰ ਬਿਮਾਰ ਹੋਣ ਦਾ ਬੰਨ੍ਹਾ ਲਗਾ ਕੇ ਉਹ ਚਲਾ ਗਿਆ ਸੀ ਤੇ ਕਾਫੀ ਪੈਸੇ ਵਗੈਰਾ ਵੀ ਅਸੀਂ ਹੁੰਦੇ ਤੋਂ ਲੈਣੇ ਹਾਂਜੀ ਸਾਸਰੀ ਗਾਲ ਦੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਪ੍ਰਿੰਕਲ ਮੇਰੀ ਹੁਣੇ ਬੜੇ ਸਤਿਕਾਰਯੋਗ ਨੇ ਸਾਡੇ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਵਰਗਵਾਸੀ ਸਿੱਧੂ ਮੂਸੇਵਾਲਾ ਸਾਹਿਬ ਦੇ ਡੈਡੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਕਾਫੀ ਲੰਬੀ ਜੋੜੀ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਗਾਣਾ ਰਿਲੀਜ਼ ਕੀਤਾ ਹੈ ਟਾਈਗਰ ਹਲਵਾਰਾ ਜਿਹੜਾ ਸਿੰਗਰ ਇਨੇ ਉਹਨਾਂ ਨੂੰ ਅੰਕਲ ਨੂੰ ਗੁੰਮਰਾਹ ਕੀਤਾ ਅੰਕਲ ਨੂੰ ਦੱਸਿਆ ਹੀ ਨਹੀਂ ਕਿ ਉਹ ਮੇਰੇ ਨਾਲ ਬੌਂਡ ਹੈ ਟਾਈਗਰ ਮੇਰੇ ਨਾਲ 4 ਸਾਲ ਦੀ ਬੌਂਡ ਸੀ ਹੁੰਦੇ ਅਸੀਂ ਇੱਥੇ ਲੁਧਿਆਣਾ ਵੀ ਗਾਣੇ ਕਰਾਏ ਸੀ ਤੇ ਸਾਨੂੰ ਬਿਮਾਰ ਹੋਣ ਦਾ ਬਹਾਨਾ ਲਗਾ ਕੇ ਉਹ ਚਲਾ ਗਿਆ ਸੀ ਤੇ ਕਾਫੀ ਪੈਸੇ ਵਗੈਰਾ ਵੀ ਅਸੀਂ ਹੁੰਦੇ ਤੋਂ ਲੈਣੇ ਹਨ ਜਿੰਦੇ ਵਿੱਚ ਖਾਸ ਤੌਰ ਤੇ ਪਾਨਾ ਸਿੱਧੂ ਦਾ ਰੋਲ ਆਇਆ ਸਾਹਮਣੇ ਪਾਨਾ ਸਿੱਧੂ ਉਸ ਚ ਕਾਸਟਿੰਗ ਵਿੱਚ ਵੀ ਕਰਦੇ ਨਜ਼ਰ ਆ ਰਹੇ ਨੇ ਪਾਨਾ ਸਿੱਧੂ ਬੇਸਿਕਲੀ ਇੱਕ ਖੋਤੀ ਵਿਅਕਤੀ ਹੈ ਆਪਣੇ ਆਪ ਨੂੰ ਬਹੁਤ ਵਿਦਵਾਨ ਸਮਝਦਾ ਅਸਲ ਚ ਹੁੰਦਾ ਕਿਸੇ ਚੰਗੇ ਬੰਦੇ ਨਾਲ ਵਾਹ ਨਹੀਂ ਪਿਆ ਸੋ ਸੈਂਟੀਮੈਂਟਲਸ ਦੇਖਦੇ ਹੋਏ ਮੈਂ ਇਸ ਮੁੱਦੇ ਦੇ ਉੱਤੇ ਕੋਈ ਖਾਸ ਵਧਾਵਾ ਗੱਲ ਨੂੰ ਨਹੀਂ ਦੇਣਾ ਕਿਉਂਕਿ ਇਸ ਵਿਵਾਦ ਦੇ ਨਾਲ ਕਿਤੇ ਇਹ ਸਰਦਾਰ ਬਲਕੌਰ ਸਿੰਘ ਜੀ ਅੰਕਲ ਨੂੰ ਨਾ ਜੋੜਨ ਕਿਉਂਕਿ ਉਹ ਬੜੇ ਸਤਕਾਰਯੋਗ ਨੇ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਫਿਰ ਉਸ ਤੋਂ ਬਾਅਦ ਮੇਰੇ ਫੈਮਿਲੀ ਜੋ ਮੈਨੂੰ ਘਰੋਂ ਫੋਨ ਆਇਆ ਬਾਈ ਸੰਦੀਪਰਾ ਦੇ ਫੋਨ ਆਏ ਸਾਡੇ ਜਿਹੜੇ ਫੈਮਿਲੀ ਮੈਂਬਰ ਆ ਸਾਰਿਆਂ ਨੇ ਡਿਸਕਸ ਕੀਤਾ ਘਮਨ ਬ੍ਰਦਰਸ ਨਾਲ ਗੱਲ ਹੋਈ ਕਿ ਆਪਣਾ ਬਾਹਵਿਵਾਦ ਟਾਈਗਰ ਹਲਵਾਰੇ ਨਾਲ ਸਾਡੇ ਨਾਲ ਉਹ ਬੋন্ড ਹੈ ਅਸੀਂ ਕਿਸੇ ਵੀ ਸਤਕਾਰਯੋਗ ਬਜ਼ੁਰਗ ਸ਼ਖਸੀਅਤ ਦੇ ਖਿਲਾਫ ਕੋਈ ਐਸੀ ਟਿੱਪਣੀ ਨਹੀਂ ਕਰਨੀ ਜਿੰਦੇ ਨਾਲ ਉਹਨਾਂ ਦਾ ਮਨ ਦੁਖੇ ਅਸੀਂ ਦੁੱਖ ਦੀ ਘੜੀ ਚ ਉਹਨਾਂ ਦੇ ਨਾਲ ਖੜਨਾ ਹੈ ਪਰ ਅੰਕਲ ਨਾਲ ਜਿੰਨਿਕ ਵੀ ਗੱਲ ਮੇਰੀ ਹੋਈ ਫੋਨ ਤੇ ਅੰਕਲ ਨੇ ਇਹ ਹੀ ਕਿਹਾ ਵੀ ਬੇਟਾ ਮੈਨੂੰ ਪਤਾ ਹੀ ਨਹੀਂ ਸਾਡੇ ਕੋਲ ਤਾਂ ਉਹ ਗਾਣਾ ਲੈ ਕੇ ਆਇਆ ਤੇ ਅਸੀਂ ਗਾਣਾ ਰਿਲੀਜ਼ ਕਰਤਾ ਸੋ ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਦੋਸ਼ੀ ਟਾਈਗਰ ਹਲਵਾਰਾ ਜਿਨੇ ਕੀ ਅੰਕਲ ਨੂੰ ਇਹ ਨਹੀਂ ਦੱਸਿਆ ਕਿ ਉਹ ਮੇਰੇ ਨਾਲ ਬੌਂਡ ਹੈ ਉਹਦੇ ਸਾਰੇ ਕਾਗਜ਼ ਪੱਤਰ ਮੇਰੇ ਕੋਲ ਲੁਧਿਆਣੇ ਪਏ ਨੇ ਸੋ ਪਾਨਾ ਸਿੱਧੂ ਪਾਨਾ ਸਿੱਧੂ ਤੁਹਾਨੂੰ ਪਤਾ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ ਪਬਲੀਕਲੀ ਸਟੰਟ ਬਹੁਤ ਖੇਡਦਾ ਉਹ ਇਸ ਗਾਣੇ ਦੇ ਵਿੱਚ ਵੀ ਜੇ ਉਹ ਵਾਕਈ ਸਿੱਧੂ ਮੂਸੇਵਾਲਾ ਦਾ ਹਮਦਰਦੀ ਹੁੰਦਾ ਤਾਂ ਉਹ ਇਸ ਵੀਡੀਓ ਦੇ ਵਿੱਚ ਸਿਰਫ ਉਹਦੇ ਮਦਰ ਫਾਦਰ ਨੂੰ ਲੈ ਕੇ ਆਂਦਾ ਨਾ ਕਿ ਆਪ ਗੱਡੀ 'ਚ ਉਤਰਨ ਨਾਲੇ ਜਿਹੜੇ ਸ਼ੋਟ ਲੈ ਰਿਹਾ ਮਤਲਬ ਆਪਣੇ ਆਪ ਨੂੰ ਬਦਮਾਸ਼ ਸ਼ੋਅ ਕਰ ਰਿਹਾ ਹੁੰਦਾ ਕਿਸੇ ਚੰਗੇ ਬੰਦੇ ਨਾਲ ਵਾਹ ਨਹੀਂ ਪਿਆ ਬਹੁਤ ਲੋਕਾਂ ਦੇ ਜਾ ਕੇ ਡਰਾਵੇ ਪਾਉਂਦਾ ਮੈਂ ਉਹਨੂੰ ਬੇਨਤੀ ਕਰਾਂਗਾ ਕਿ ਦੀ ਲੁਧਿਆਣੇ ਆ ਕੇ ਫੋਨ ਕਰ ਲਈ ਤੈਨੂੰ ਪਤਾ ਲੱਗ ਜਾਊਗਾ ਵੀ ਕੋਈ ਬੰਦਾ ਰਹਿੰਦਾ ਲੁਧਿਆਣੇ ਅਸੀਂ ਵੀ ਕਿਸੇ ਸ਼ੇਰ ਦੀ ਮਾਂ ਦਾ ਦੁੱਧ ਪੀਤਾ ਅਸੀਂ ਵੀ ਪੰਜਾਬ ਦੇ ਵਿਚ ਰਹਿੰਦੇ ਆ ਸੋ ਜਿੱਥੇ ਤੂੰ ਸਹੀ ਗੱਲ ਕਰੇਗਾ ਤੇਰੇ ਨਾਲ ਖੜਾਂਗੇ ਜਿੱਥੇ ਤੂੰ ਗਲਤ ਗੱਲ ਕਰੇਗਾ ਤੇਰਾ ਠੋਕੇ ਵਿਰੋਧ ਕਰਾਂਗੇ ਅੱਜ ਤੂੰ ਬਹੁਤ ਘਟਿਆ ਤੇ ਵਾਇਦਾ ਹਰਕਤ ਕੀਤੀ ਹੈ ਜਿਹੜਾ ਤੂੰ ਮੇਰੇ ਨਾਲ ਬੌਂਡ ਹੋਇਆ ਸਿੰਗਰ ਟਾਈਗਰ ਹਲਵਾਰਾ ਜਿੰਦਾ ਤੂੰ ਗਾਣਾ ਅੰਕਲ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਚੈਨਲ ਤੋਂ ਛਡਵਾਇਆ ਸੋ ਅਭੀ ਤੇ ਵਿੱਚ ਮੈਂ ਬਹੁ ਛੇਤੀ ਟਾਈਗਰ ਹਲਵਾਰਾ ਤੇ ਭਾਨਾ ਸਿੱਧੂ ਦੇ ਖਿਲਾਫ ਐਕਸ਼ਨ ਲਵਾਵਾਂਗਾ ਕਾਨੂੰਨੀ ਕਾਰਵਾਈ ਕਰਾਵਾਂਗਾ ਨੋਟਿਸ ਵੀ ਭੇਜਾਂਗਾ ਜਿੱਥੇ ਸਰਦਾਰ ਬਲਕੌਰ ਸਿੰਘ ਜੀ ਦੀ ਗੱਲ ਆ ਜਾਂਦੀ ਹੈ ਉਹ ਸਾਡੇ ਬਜ਼ੁਰਗ ਨੇ ਉਹ ਮੈਨੂੰ ਅੱਧੀ ਰਾਤ ਨੂੰ ਵੀ ਬੁਲਾਉਣਗੇ ਤੇ ਉਹਨਾਂ ਦੇ ਨਾਲ ਹੀ ਖੜਾਂਗੇ ਅਸੀਂ ਜੇ ਉਹਨਾਂ ਦਾ ਆਪ ਦਾ ਪੁੱਤ ਹੈ ਨਹੀਂ ਤਾਂ ਸਾਰਾ ਪੰਜਾਬ ਉਹਨਾਂ ਦੇ ਪੁੱਤ ਮੰਗੂਗਾ